ਜੈ ਹਿੰਦ ਸਾਥੀਓ, ਮੈਂ ਪ੍ਰਵੀਨ ਦੱਤਾ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਪਲੋਜਲਾ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਜਿੱਥੋਂ ਦੇ ਕਿ ਇੱਕ ਸਿੰਗਰ ਜਿਨ੍ਹਾਂ ਦਾ ਅੱਜ ਕੱਲ੍ਹ ਕਾਫੀ ਨਾਮ ਸੁਣਨ ਨੂੰ ਮਿਲ ਰਿਹਾ ਹੈ ਤੇ ਅੱਜ ਕੱਲ੍ਹ YouTube ਤੇ ਤੇ ਚੈਨਲਾਂ ਤੇ, ਤੁਸੀਂ ਕਾਫੀ ਚੈਨਲਾਂ ਤੇ ਦੇਖਿਆ ਹੋਵੇਗਾ, ਉਹਨਾਂ ਦਾ ਇੱਕ ਨਵਾਂ ਗਾਣਾ ਆਇਆ ਜਿਹਨੇ ਧੂਮ ਮਚਾਈ ਹੋਈ ਹੈ ਤੇ ਤੁਹਾਨੂੰ ਪਤਾ ਤੇ ਲੱਗ ਹੀ ਗਿਆ ਹੋਵੇਗਾ ਨਾਮ ਦਾ। ਫਿਰ ਵੀ ਅਸੀਂ ਅੱਜ ਸਿੱਧਾ ਉਹਨਾਂ ਕੋਲ ਲੈ ਕੇ ਚੱਲਦੇ ਹਾਂ ਤੇ ਬਾਕੀ ਅਸੀਂ ਤਾਂ ਨਾਂ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ। ਪਿੰਡ ਪਲੋਜਲਾ, ਡਿਸਟ੍ਰਿਕਟ ਤਰਨਤਾਰਨ। ਆਓ ਚੱਲੀਏ ਫਿਰ। ਲੋ ਜੀ, ਅਸੀਂ ਪਹੁੰਚ ਗਏ ਆ ਫਿਰ ਪਿੰਡ ਪਲੋਜਲਾ, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਤੇ ਕੌਣ ਆ ਸਿੰਗਰ, ਆਓ ਉਹਨਾਂ ਦੇ ਨਾਲ ਅਸੀਂ ਮਿਲਾਨੇ ਆ ਤੇ ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਾਉਂਦੇ ਆ। ਆਜੋ ਫਿਰ ਦੇਖਦੇ ਆ। ਇੰਤਜ਼ਾਰ ਦੀ ਘੜੀ ਹੋ ਗਈ ਖਤਮ ਤੇ ਆਓ ਹੁਣ ਚੱਲੀਏ, ਤੁਹਾਨੂੰ ਮਿਲਾਨ ਜਾ ਰਹੇ ਹਾਂ। ਕੌਣ ਹੈ ਉਹ ਸ਼ਖਸ ਜਿਨ੍ਹਾਂ ਦਾ ਇਸ ਟਾਈਮ ਗਾਣਾ ਸੁਪਰ ਹਿੱਟ ਜਾ ਰਿਹਾ ਹੈ ਤੇ ਕਿਹੜਾ ਉਹ ਗਾਣਾ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਵੀ ਅਸੀਂ ਉਹਨਾਂ ਦੇ ਮੂੰਹੋਂ ਤੁਹਾਨੂੰ ਥੋੜਾ ਜਿਹਾ ਸੁਣਾਵਾਂਗੇ ਵੀ। ਆਓ ਫਿਰ ਲੈ ਕੇ ਚੱਲੇ ਹਾਂ ਸੰਦੀਪ ਗਿੱਲ ਜੀ ਦੇ ਕੋਲ। ਆਓ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਬੜਾ ਇੰਤਜ਼ਾਰ ਕਰਾਇਆ ਤੁਸੀਂ ਸਾਡੇ ਦਰਸ਼ਕਾਂ ਨੂੰ।
ਧੰਨਵਾਦ ਆ ਤੁਹਾਡਾ ਜੀ, ਤੁਸੀਂ ਪਹੁੰਚੇ ਹੋ, ਸਵਾਗਤ ਆ, ਮਿਹਰਬਾਨੀ, ਸ਼ੁਕਰੀਆ।
ਕਿ ਅਸ- ਸਾਡੇ ਦਰਸ਼ਕਾਂ ਦਾ, ਤੁਹਾਡੇ ਦਰਸ਼ਕਾਂ ਦਾ ਇੰਨਾ ਕੁ ਪਿਆਰ ਹੈ ਤੁਹਾਡੇ ਨਾਲ ਕਿ ਸਾਨੂੰ ਸਪੈਸ਼ਲ ਫੋਨ ਆ ਰਹੇ ਸੀ ਕਿ ਤੁਸੀਂ ਸੰਦੀਪ ਗਿੱਲ ਜੀ ਕੋਲ ਜਾਓ ਤੇ ਉਹਨਾਂ ਦੀ ਇੰਟਰਵਿਊ ਲੈ ਕੇ ਆਓ ਤੇ ਸਾਨੂੰ ਵੀ ਕੁਝ ਉਹਨਾਂ ਦੇ ਬਾਰੇ ਪਤਾ ਲੱਗੇ। ਤੇ ਸਰ ਇਹ
ਸਭ ਤੋਂ ਪਹਿਲਾਂ ਤੇ ਸ਼ੁਕਰਗੁਜ਼ਾਰ ਹਾਂ ਦਰਸ਼ਕਾਂ ਦਾ ਤੇ ਤੁਹਾਡਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਰੂਬਰੂ, ਸੰਗਤਾਂ ਦੇ ਰੂਬਰੂ ਕਰਨ ਵਾਸਤੇ ਪਹੁੰਚੇ ਹੋ।
ਤੇ ਆਪਣਾ ਜਨਮ ਸਥਾਨ ਜਿਹੜਾ ਹੈ, ਜਨਮ ਸਥਾਨ ਕਿੱਥੋਂ ਦਾ ਜੀ? ਇੱਥੋਂ ਦਾ ਹੀ ਹੈ ਪਿੰਡ ਦਾ?
ਜੀ ਹਾਂ, ਇਸੇ ਪਿੰਡ ਦਾ ਜੀ, ਭਲੋਇਲਾ।
ਬਲੋਜਲਾ।
ਹਾਂਜੀ, ਡਿਸਟ੍ਰਿਕਟ ਤਰਨਤਾਰਨ ਜੀ।
ਤਰਨਤਾਰਨ। ਠੀਕ ਹੈ ਜੀ। ਤੇ ਸਿੰਗਿੰਗ ਲਾਈਨ ਦੇ ਵਿੱਚ ਕਿੱਦਾਂ ਫਿਰ ਕਦਮ ਆਏ ਕਿ ਮੈਂ ਸਿੰਗਿੰਗ ਵੱਲ ਜਾਣਾ ਹੈ? ਕਿੱਦਾਂ ਹੋ ਗਿਆ ਸਟਾਰਟ?
ਇਹ ਪਰਮਾਤਮਾ ਦੀ ਲਗਨ ਹੀ ਆ ਜੀ, ਇਹ ਜਗਰਾਤਿਆਂ ਦਾ ਸ਼ੌਂਕ ਹੀ, ਜਗਰਾਤੇ ਕਰਦੇ ਕਰਦੇ ਇਸ ਪੰਜਾਬੀ ਗਾਣਿਆਂ 'ਚ ਆ ਗਏ ਆ ਜੀ।
ਠੀਕ ਹੈ ਜੀ।
ਜੀ।
ਤੇ ਕਿੰਨੇ ਸਾਲ ਹੋ ਗਏ ਸਿੰਗਿੰਗ ਦੇ ਵਿੱਚ ਤੁਹਾਨੂੰ?
ਸਰ, ਘੱਟ ਤੋਂ ਘੱਟ ਦਸ ਸਾਲ ਦਾ ਕਰੀਬ ਸਮਾਂ ਬੀਤ ਗਿਆ। ਪਹਿਲਾਂ ਜਗਰਾਤੇ ਕਰਦੇ ਸੀ ਆਪਾਂ ਤੇ ਉਸ ਤੋਂ ਬਾਅਦ ਚਾਰ ਸੌ ਸਾਲ ਫਿਰ ਗਾਣਿਆਂ ਵੱਲ ਰੁਝਾਨ ਹੋ ਗਿਆ।
ਠੀਕ ਹੈ ਜੀ। ਤੁਹਾਡਾ ਜਿਹੜਾ ਨਵਾਂ ਗਾਣਾ ਆਇਆ ਪੰਜਾਬ ਫਾਈਲ, ਉਹਦੀ ਥੋੜੇ ਦੋ ਲਫ਼ਜ਼ ਸਾਨੂੰ ਸੁਣਾ ਦਿਓ, ਕਿਉਂਕਿ ਜਨਤਾ ਦਾ ਕਾਫੀ ਸੀ ਕਿ ਸਾਨੂੰ ਉਹਨਾਂ ਜਿਹੜੇ ਦੋ ਲਫ਼ਜ਼ ਅਸੀਂ ਉਹਨਾਂ ਦੇ ਮੂੰਹੋਂ ਸੁਣਨੇ ਨੇ, ਉਹ ਸੁਣਾ ਦਿਓ ਜਰਾ।
ਜੀ ਸਰ। ਠੀਕ ਹੈ, ਸ਼ੁਕਰੀਆ। ਇਹ ਜਿਹੜਾ ਆਪਣਾ Song ਹੈਗਾ ਜੀ, ਇਹ ਆਪਣੇ ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ ਤੇ ਸੰਦੀਪ ਨੰਗਲ ਅੰਬੀਆਂ ਤੇ ਬਾਈ ਦੀਪ ਸਿੱਧੂ ਨੂੰ। ਇਸ ਦੇ ਬੋਲ ਹੈਗੇ, ਕਹਿੰਦੇ, ਸੁਣਾਵਾਂ ਮੈਂ ਕਹਾਣੀ ਯਾਰੋ ਸਿੱਧੂ ਮੂਸੇਵਾਲੇ ਦੀ, ਸਫੁੱਟ ਹੀ ਜਵਾਨ ਤੇ ਦਲੇਰ ਹੱਦੋਂ ਬਾਹਲੇ ਦੀ, ਕਿਸੇ ਸਾਲੇ ਦੀ ਤੇ ਉਹ ਤਾਂ ਗੱਲ ਨਹੀਂ ਸੀ ਜਰਦਾ, ਹੇਟਰਾਂ ਨੂੰ ਇਸੇ ਗੱਲੋਂ ਚੰਗਾ ਨਹੀਂ ਸੀ ਲੱਗਦਾ, ਗੀਤਾਂ ਵਿੱਚ ਨਹੀਂ ਉਹ ਕਦੇ ਕੁੜੀਆਂ ਨਚਾਉਂਦਾ ਸੀ, ਧੀਆਂ ਭੈਣਾਂ ਦੀਆਂ ਨਹੀਂ ਉਹ ਇੱਜ਼ਤਾਂ ਉਡਾਉਂਦਾ।
ਸੁਣਾਵਾਂ ਮੈਂ ਕਹਾਣੀ ਯਾਰੋ ਸਿੱਧੂ ਮੂਸੇਵਾਲੇ ਦੀ, ਛੇ ਫੁੱਟ ਹੀ ਜਵਾਨ ਤੇ ਦਲੇਰ ਹੱਦੋਂ ਬਾਹਲੇ ਦੀ। ਕਿਸੇ ਸਾਲੇ ਦੀ ਤਾਂ ਉਹ ਤੇ ਗੱਲ ਨਹੀਂ ਸੀ ਜਰਦਾ, ਹੇਟਰਾਂ ਨੂੰ ਇਸੇ ਗੱਲੋਂ ਚੰਗਾ ਨਹੀਂ ਸੀ ਲੱਗਦਾ।
ਚੰਗਾ ਨਹੀਂ ਸੀ ਲੱਗਦਾ, ਚੰਗਾ ਨਹੀਂ ਸੀ ਲੱਗਦਾ।
ਗੀਤਾਂ ਵਿੱਚ ਨਹੀਂਓ ਕਦੇ ਕੁੜੀਆਂ ਨਚਾਉਂਦਾ ਸੀ, ਧੀਆਂ ਭੈਣਾਂ ਦੀਆਂ ਨਹੀਂਓ ਇੱਜ਼ਤਾਂ ਉਡਾਉਂਦਾ ਸੀ। ਹੱਕ ਅਤੇ ਸੱਚ ਵਾਲੇ ਗੀਤ ਰਹਿੰਦਾ ਬੋਲਦਾ, ਸਰਕਾਰਾਂ ਦੇ ਉਹ ਗੁੱਝੇ ਭੇਤ ਰਹਿੰਦਾ ਖੋਲਦਾ। ਕੱਲਾ ਸ਼ੇਰ ਗਿੱਦੜਾਂ ਨੇ ਘੇਰ ਜਦੋਂ ਮਾਰਿਆ, ਗੱਭਰੂ ਜਵਾਨ ਨੂੰ ਤਾਂ ਕਰ ਦਿੱਤਾ ਢੇਰਿਆ। ਮਾਂ ਬਾਪ ਨੂੰ ਤੇ ਪੁੱਛੋ ਦਿਲ ਤੇ ਕੀ ਬੀਤੀ ਆ, ਉਹਨਾਂ ਨਾਲ ਤੁਸੀਂ ਇੰਨੀ ਮਾੜੀ ਕਾਹਤੋਂ ਕੀਤੀ ਆ।
ਤੁਸੀਂ ਇੰਨੀ ਮਾੜੀ ਕਾਹਤੋਂ ਕੀਤੀ ਆ? ਤੁਸੀਂ ਇੰਨੀ ਮਾੜੀ ਕਾਹਤੋਂ ਕੀਤੀ ਆ?
ਮਾਂ ਕੋਲੋਂ ਖੋਇਆ ਪੁੱਤ, ਭੈਣ ਕੋਲੋਂ ਵੀਰ ਜੀ, ਫੈਨਾਂ ਉਹਦਿਆਂ ਦਾ ਤੁਸੀਂ ਸੀਨਾ ਦਿੱਤਾ ਚੀਰ ਜੀ। ਜੀਂਦੇ ਜੀ ਤਾਂ ਕਈਆਂ ਦੀ ਹੀ ਰੋਟੀ ਉਹ ਚਲਾ ਗਿਆ, ਮਰ ਗਿਆ ਸਭਨਾਂ ਦੇ ਦਿਲਾਂ ਉੱਤੇ ਛਾ ਗਿਆ।
ਦਿਲਾਂ ਉੱਤੇ ਛਾ ਗਿਆ, ਦਿਲਾਂ ਉੱਤੇ ਛਾ ਗਿਆ।
ਪੰਜਾਬ ਦੀ ਜਵਾਨੀ ਨੂੰ ਤਾਂ ਨਸ਼ਿਆਂ ਨੇ ਖਾ ਲਿਆ, ਜੋ ਨਸ਼ਿਆਂ ਤੋਂ ਬਚ ਗਿਆ ਗੈਂਗਸਟਰਾਂ ਨੇ ਮਾਰਿਆ। ਸੰਦੀਪ ਨੰਗਲ ਅੰਬੀਆਂ ਨੇ ਤੁਹਾਡਾ ਕੀ ਵਿਗਾੜਿਆ, ਦੀਪ ਸਿੱਧੂ ਨੂੰ ਤੁਸੀਂ ਕਿਹੜੀ ਗੱਲੋਂ ਮਾਰਿਆ। ਮਾਰ ਕੇ ਬਗਾਨੇ ਪੁੱਤ ਫੇਮ ਤੁਸੀਂ ਚਾਹੁੰਦੇ ਹੋ, ਜੇਲ੍ਹਾਂ ਵਿੱਚ ਬੈਠੇ ਇੰਟਰਵਿਊਆਂ ਤੁਸੀਂ ਪਾਉਂਦੇ ਹੋ, ਤੇ ਇੰਟਰਵਿਊਆਂ ਤੁਸੀਂ ਪਾਉਂਦੇ ਹੋ, ਤੇ ਇੰਟਰਵਿਊਆਂ ਤੁਸੀਂ ਪਾਉਂਦੇ ਹੋ। ਲੈਂਦੇ ਜੋ ਪੰਜਾਬ ਵੱਲੋਂ ਲਾਹਨਤਾਂ ਨੇ ਪੈਂਦੀਆਂ, ਬੁਜ਼ਦਲਾਂ ਦਾ ਤੁਹਾਨੂੰ ਉਹ ਖਿਤਾਬ ਨਿੱਤ ਦਿੰਦੀਆਂ। ਇੰਨੇ ਤੁਸੀਂ ਸੂਰਮੇ ਤੇ ਬਾਰਡਰਾਂ ਤੇ ਖੜ ਜੋ, ਫਤਿਹ ਦਾ ਜੈਕਾਰਾ ਬੋਲ ਵੈਰੀ ਉੱਤੇ ਵਰ ਜੋ।
ਵੈਰੀ ਉੱਤੇ ਵਰ ਜੋ, ਵੈਰੀ ਉੱਤੇ ਵਰ ਜੋ।
ਮੇਰੀਆਂ ਹੀ ਗੱਲਾਂ ਇਹ ਚਪੇੜਾਂ ਵਾਂਗੂ ਵੱਜਣੀਆਂ, ਕਈਆਂ ਨੇ ਕਮੈਂਟਾਂ 'ਚ ਗਾਲਾਂ ਮੈਨੂੰ ਕੱਢਣੀਆਂ। ਚੰਗਾ ਲਿਖੋ ਚੰਗਾ ਗਾਓ ਇਹੀ ਤਾਂ ਸਿਖਾ ਗਿਆ, ਉਹ ਸਿੱਧੂ ਮੂਸੇਵਾਲਾ ਬਾਈ ਮਰਿਆ ਨਹੀਂ, ਇਸੇ ਕਰਕੇ ਤਾਂ ਦੁਬਾਰੇ ਵਾਪਸ ਆ ਗਿਆ।
ਕਿਆ ਬਾਤ, ਇਹ ਤਾਂ ਵਾਕਈ ਤੁਸੀਂ ਰਿਐਲਿਟੀ ਹੈ ਜੋ ਕਿ ਤੁਸੀਂ ਦੱਸ ਦਿੱਤੀ। ਤੇ ਤੁਹਾਨੂੰ ਕੋਈ ਡਰ ਨਹੀਂ ਲੱਗਾ ਕਿ ਇਹਦੇ ਵਿੱਚ ਤੁਹਾਨੂੰ ਗੈਂਗਸਟਰਾਂ ਦੀਆਂ ਧਮਕੀਆਂ ਵੀ ਆ ਸਕਦੀਆਂ ਜਾਂ ਕੁਝ ਵੀ ਹੋ ਸਕਦਾ, ਕੋਈ ਇਹੋ ਜਿਹਾ ਡਰ ਨਹੀਂ ਲੱਗਾ?
ਡਰਨ ਵਾਲੀ ਸਰ ਕਿਹੜੀ ਗੱਲ ਆ, ਹੁਣ ਜੋ ਸੱਚਾਈ ਆਪਾਂ ਸੱਚਾਈ ਬਿਆਨ ਕੀਤੀ ਆ। ਵੈਸੇ ਕੁਛ ਮਿੱਤਰਾਂ ਨੇ ਕਿਹਾ ਸੀ ਕਿ ਗਾਣਾ ਤੁਸੀਂ ਨਾ ਕਰੋ, ਪਰ ਦੇਖੀ ਜਾਏਗੀ ਜੋ ਹੋਏਗਾ।
ਇਹਦੇ ਵਿੱਚ ਤਾਂ ਤੁਸੀਂ ਸਭ ਕੁਝ ਸੱਚਾਈ ਦੱਸਤੀ, ਜੋ ਪੰਜਾਬ ਦੇ ਹਾਲ ਹੈ, ਨਸ਼ੇ ਆ, ਗੈਂਗਸਟਰ, ਸਭ ਕੁਝ ਤੁਸੀਂ ਦੱਸਤਾ। ਤੇ ਅਗਰ ਸਰਕਾਰ ਵੱਲੋਂ ਵੀ ਤੁਹਾਨੂੰ ਆ ਜਾਏਗੀ ਬਈ ਆਹ ਕੀ ਹੈ, ਤੇ ਫਿਰ ਤੁਸੀਂ ਉਹਦਾ ਕੀ ਜਵਾਬ ਦਿਓਗੇ?
ਕੋਈ ਗੱਲ ਨਹੀਂ, ਆਪਾਂ ਸੱਚਾਈ ਦੇ ਨਾਲ ਖੜੇ ਆ ਜੀ, ਜੋ ਸੱਚ ਆ ਆਪਾਂ ਉਹੀ ਕਿਹਾ।
ਬਿਲ ਬਿਲਕੁਲ ਜੀ ਬਿਲਕੁਲ, ਜਿਹੜੇ ਸਿੰਗਰ ਹੈ, ਸਿੰਗਰ ਦੇ ਇੱਕ ਸੱਚਾਈ ਲੈ ਕੇ ਆਉਣਾ, ਤੇ ਬਿਲਕੁਲ ਉਹਨਾਂ ਨੇ ਸਹੀ ਦੱਸਿਆ ਜਿਹੜਾ ਗਾਣੇ ਦੇ ਵਿੱਚ ਕਿ ਅੱਜ ਕੱਲ੍ਹ ਜਿਹੜਾ ਪੰਜਾਬ ਦੇ ਵਿੱਚ ਕੀ ਮਾਹੌਲ ਜਿਹੜਾ ਕਿ ਚੱਲ ਰਿਹਾ, ਤੇ ਜਨਤਾ ਦਾ ਤੁਹਾਨੂੰ ਇੰਨਾ ਪਿਆਰ ਮਿਲ ਰਿਹਾ, ਤੇ ਜਨਤਾ ਨੂੰ ਕੀ ਕਹਿਣਾ ਚਾਹੋਗੇ ਫਿਰ?
ਬਸ ਜਨਤਾ ਨੂੰ ਇਹੀ ਕਹਿੰਦੇ ਆ ਕਿ ਨਸ਼ਿਆਂ ਤੋਂ ਬਚੋ, ਮਾਂ ਪਿਓ ਦੀ ਸੇਵਾ ਕਰੋ ਚੰਗਾ।
ਕੀ ਕਾਰਨ ਹੈ ਤੁਹਾਨੂੰ ਲੱਗ ਰਿਹਾ ਕਿ ਜਿਹੜਾ ਲੋਕ ਨਸ਼ੇ ਵੱਲ ਜਾ ਰਹੇ ਨੇ, ਕਿ ਬੇਰੁਜ਼ਗਾਰੀ ਹੈ ਜਾਂ ਕੋਈ ਹੋਰ ਕਾਰਨ ਹੈ? ਕੋਈ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਭ ਤੋਂ ਜ਼ਿਆਦਾ ਤੇ ਕੁਝ ਸਰਕਾਰਾਂ ਦੀ ਅਣਗਹਿਲੀ, ਕੁਝ ਬੇਰੁਜ਼ਗਾਰੀ, ਕਿਉਂਕਿ ਜੇ ਹਰ ਇੱਕ ਬੰਦੇ ਨੂੰ ਟਾਈਮ ਦੇ ਨਾਲ ਰੋਟੀ ਮਿਲੇ ਜਾਂ ਟਾਈਮ ਦੇ ਨਾਲ ਉਹਨੂੰ ਹਰ ਇੱਕ ਸਹੂਲਤ ਮਿਲ ਜੇ ਤੇ ਸ਼ਾਇਦ ਉਹ ਕਦੇ ਵੀ ਗਲਤ ਨਹੀਂ ਹੋ ਸਕਦਾ, ਕਿਉਂਕਿ ਮਜਬੂਰਨ ਗਲਤ ਕਦਮ ਚੁੱਕਣਾ ਪੈਂਦਾ ਲੋਕਾਂ ਨੂੰ। ਮਜਬੂਰੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਬੇਰੁਜ਼ਗਾਰੀ ਬਹੁਤ ਆ।
ਤੇ ਦਰਸ਼ਕਾਂ ਦਾ ਕੁਝ ਸੁਝਾਅ ਵੀ ਆਇਆ ਸੀ ਇੱਕ, ਮੈਂ ਕਹਿੰਦੇ ਉਹਦੇ ਤੁਹਾਡੇ ਅੱਗੇ ਰੱਖਾਂ।
ਜੀ।
ਉਹ ਦਰਸ਼ਕਾਂ ਨੇ ਕਿਹਾ ਕਿ ਤੁਸੀਂ ਸਭ ਕੁਝ ਦੱਸਤਾ ਵਿੱਚ, ਪੰਜਾਬ ਦਾ ਸਾਰਾ ਮਾਹੌਲ ਦੱਸਤਾ ਤੇ ਸਾਡਾ ਕਿਸਾਨੀ ਦਾ ਨਹੀਂ ਕੋਈ ਦੱਸਿਆ। ਕਿਸਾਨੀ ਦੇ ਬਾਰੇ ਤੁਸੀਂ ਕਦੋਂ ਗਾਣਾ ਲੈ ਕੇ ਆ ਰਹੇ ਹੋ ਕੋਈ?
ਸਰ, ਜਦੋਂ ਇਹ ਆਪਣਾ ਧਰਨਾ ਲੱਗਾ ਹੋਇਆ ਸੀ ਨਾ ਦੋ ਹਜ਼ਾਰ ਇੱਕੀ ਦੇ ਵਿੱਚ ਜਾਂ ਵੀਹ ਦੇ ਵਿੱਚ, ਉਦੋਂ ਮੇਰਾ ਇੱਕ Song ਆਇਆ ਸੀ ਕਿਸਾਨੀ ਧਰਨੇ 'ਤੇ ਵੀ। ਗੱਲ ਸੁਣ ਦਿੱਲੀ ਸਰਕਾਰੇ ਨੀ, ਤੂੰ ਹੱਕ ਜੱਟਾਂ ਦੇ ਮਾਰੇ ਨੀ, ਤੂੰ ਹੱਕ ਦੇਣ ਨੂੰ ਫਿਰਦੀ ਇਹਨਾਂ ਦੇਸ਼ ਦੇ ਬੇਈਮਾਨਾਂ ਨੂੰ, ਅੱਤਵਾਦੀ ਦੱਸਦੀਆਂ ਨੇ ਦਿੱਲੀਏ ਮਿਹਨਤੀ ਪੁੱਤ ਕਿਸਾਨਾਂ ਨੂੰ।
ਵਾਕਈ ਯਾਰ, ਤੁਸੀਂ ਹਰ ਚੀਜ਼ 'ਚ ਰਿਐਲਿਟੀ ਲੈ ਕੇ ਆਉਂਦੇ ਹੋ ਤੁਸੀਂ, ਹੈਂ?
ਜੀ, ਤੇ ਇਸ ਇਹਦਾ
ਇਹ ਵਾਕਈ ਜੋ ਕੁਝ ਹੋ ਰਿਹਾ ਪੰਜਾਬ 'ਚ, ਇਹ ਬਿਲਕੁਲ ਸਾਰਾ ਕੁਝ ਉਹੀ ਹੈ।
ਲਾਸਟ ਮੁਕਾਈ ਦਾ ਅੰਤਰਾ ਹੈਗਾ ਸੀ ਜੇ, ਕਹਿੰਦਾ ਸੰਦੀਪ ਜੋ ਕਹਿੰਦਾ ਸੁਣ ਲਾ ਕੰਗਣਾ ਨੀ, ਆਪਣਾ ਹੱਕ ਜੱਟਾਂ ਨੇ ਮੰਗਣਾ। ਸੰਦੀਪ ਜੋ ਕਹਿੰਦਾ ਸੁਣ ਲਾ ਕੰਗਣਾ, ਆਪਣਾ ਹੱਕ ਜੱਟਾਂ ਨੇ ਮੰਗਣਾ, ਹਲ ਛੱਡ ਦੇਣੇ ਹੁਣ ਜੱਟਾਂ ਨੇ ਤੇ ਹੱਥ ਪਾ ਲੈਣਾ ਕਿਰਪਾਨਾਂ ਨੂੰ, ਅੱਤਵਾਦੀ ਦੱਸਦੀਆਂ ਨੇ ਦਿੱਲੀਏ ਮਿਹਨਤੀ ਪੁੱਤ ਕਿਸਾਨਾਂ ਨੂੰ।
ਇਹ ਤਾਂ ਬਿਲਕੁਲ ਤਾਜ਼ਾ ਤਾਜ਼ਾ ਹੀ ਹੈ ਜਿਹੜਾ ਇਹਨਾਂ ਨੇ ਸੁਣਾ ਦਿੱਤਾ। ਹੋਰ ਇਹ ਹੋਰ ਹੁਣ ਜਿਹੜਾ ਕਿ ਅੱਗੋਂ ਸਾਨੂੰ ਦੱਸੋ ਕਿ ਆਪਣਾ ਜਨਤਾ ਦਾ ਜੋ ਸਵਾਲ ਹੈ, ਤੁਹਾਡੇ ਗੁਰੂ ਕੌਣ ਹੈ?
ਜੀ ਸਰ। ਮੇਰੇ ਜੀ ਗੁਰੂ ਹੈਗੇ ਜੇ ਮਾਘੀ ਉਸਤਾਦ ਜੀ, ਜਿਨ੍ਹਾਂ ਦਾ ਗੁਰਦਾਸਪੁਰ ਹਲਕੇ ਦੇ ਵਿੱਚ ਪਿੰਡ ਹੈਗਾ ਜੇ ਤੁਰਦਾ ਜੀ।
ਠੀਕ ਹੈ ਜੀ।
ਜੀ।
ਜਿੱਦਾਂ ਕਿ ਪੰਜਾਬ ਦੇ ਹਾਲਾਤਾਂ ਤੇ ਤੁਸੀਂ ਇੰਨੇ ਗਾਣੇ ਲੈ ਕੇ ਆਏ ਹੋ, ਤੇ ਹੁਣ ਆਉਣ ਵਾਲਾ ਜਿਹੜਾ ਤੁਹਾਡਾ Song ਹੈ ਤੇ ਉਹਦੇ ਬਾਰੇ ਦੱਸੋ ਕਿ ਉਹਦੇ ਬਾਰੇ ਕੀ ਦੱਸਣ ਜਾ ਰਹੇ ਹੋ ਉਹਦੇ ਬਾਰੇ?
ਜੀ ਸਰ। ਜੀ। ਉਹ ਵੀ ਇੱਕ ਆਪਣਾ ਰਾਈਪ Song ਆ ਰਿਹਾ, ਇੱਕ ਮੈਸੇਜ ਆ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਕਿ ਤੁਹਾਨੂੰ ਪਤਾ ਹੀ ਆ ਯੂਰਪ ਜਾਣ ਦਾ ਬਹੁਤ ਟਰੈਂਡ ਆ, ਮੁੰਡੇ ਬਾਹਰ ਚੱਲਦੇ ਆ, ਆਈਲੈਟਸ ਵਾਲੀ ਕੁੜੀ ਲੱਭ ਕੇ ਪੈਸੇ ਲਾ ਕੇ ਬਾਹਰ ਭੇਜ ਦਿੰਦੇ ਆ, ਉਹ ਉਹਨਾਂ ਨੂੰ ਜਾ ਕੇ ਉੱਧਰ ਬਲੌਕ ਕਰਦੀ। ਇੱਥੋਂ ਕਈ ਇਹੋ ਜਿਹੇ ਚਾਂਸ ਮਿਲਿਆ ਕਿ ਬੱਚੇ ਮਤਲਬ ਮਗਰੋਂ ਖੁਦਕੁਸ਼ੀ ਕਰ ਲੈਂਦੇ ਆ। ਉਹਨਾਂ ਦੇ ਹਾਲਾਤਾਂ 'ਤੇ ਇੱਕ ਗੀਤ ਆ। ਜਦੋਂ ਮੁੰਡਾ ਸਟਾਰਟਿੰਗ ਕਿਸੇ ਕੁੜੀ ਨੂੰ ਪਸੰਦ ਕਰਦਾ, ਉਦੋਂ ਉਹਦੇ ਬੋਲ ਹੈਗੇ ਆ, ਕਹਿੰਦਾ ਇੱਕ ਕੁੜੀ ਨਾਲ ਮੈਨੂੰ ਹੋ ਗਿਆ ਪਿਆਰ, ਉਹਦੇ ਸੋਹਣੇ ਜਿਹੇ ਮੁੱਖ ਉੱਤੇ ਦਿਲ ਬੈਠਾ ਹਾਰ, ਕਰਦੀ ਹੈ ਪਿਆਰ ਪਰ ਦੁਨੀਆ ਤੋਂ ਡਰਦੀ, ਉਹ ਛੱਡ ਸਾਰੇ ਮੁੰਡਿਆਂ ਨੂੰ ਮੇਰੇ ਉੱਤੇ ਮਰਦੀ। ਤੇ ਜਿਸ ਵੇਲੇ ਉਹ ਉਹਨੂੰ ਬਾਹਰ ਭੇਜ ਦਿੰਦਾ, ਜਾ ਕੇ ਬਾਹਰ ਬਲੌਕ ਕਰ ਦਿੰਦੀ ਆ, ਫਿਰ ਉਹੀ ਮੁੰਡਾ ਕਹਿ ਰਿਹਾ, ਕਹਿੰਦਾ ਇਹਨਾਂ ਗੋਰੀਆਂ ਰੰਨਾਂ 'ਤੇ ਤੁਸੀਂ ਕਰੋ ਨਾ ਇਤਬਾਰ, ਇਹਨਾਂ ਸੋਹਣੀਆਂ ਰੰਨਾਂ 'ਤੇ ਤੁਸੀਂ ਕਰੋ ਨਾ ਇਤਬਾਰ, ਤੁਸੀਂ ਲਾ ਦਿੰਦੇ ਪੈਸੇ ਤਾਂ ਚਲੇ ਜਾਣ ਬਾਹਰ ਜਾ ਕੇ ਅਮਰੀਕਾ ਕੈਨੇਡਾ ਵਿੱਚ ਲੱਭ ਲੈਣ ਯਾਰ, ਤੁਹਾਨੂੰ ਕਰਨ ਬਲੌਕ ਤੁਹਾਡਾ ਦਿਲ ਟੁੱਟ ਜਾਵੇ, ਤੁਸੀਂ ਪੀਂਦੇ ਹੋ ਸ਼ਰਾਬ, ਤੁਸੀਂ ਪੀ ਕੇ ਸ਼ਰਾਬ ਨਾ ਕਰੋ ਲੀਵਰ ਖਰਾਬ, ਕਿਸੇ ਮਾਂ ਬਾਪ ਦਾ ਵੀ ਥੋੜ੍ਹਾ ਰੱਖ ਲਓ ਖਿਆਲ।
ਕਿਆ ਬਾਤ, ਬਿਲਕੁਲ ਸਹੀ ਹੈ ਜੀ। ਸੰਦੀਪ ਜੀ ਨੇ ਜੋ ਵੀ ਕਿਹਾ, ਇਹ ਜਿੰਨੇ ਵੀ Song ਜੋ ਪਹਿਲੇ ਤੋਂ ਵੀ ਤੁਸੀਂ ਇਹਨਾਂ ਦੇ ਸੁਣੇ ਹੋਣਗੇ ਜਾਂ ਆਉਣ ਵਾਲੇ ਜਿੰਨੇ ਵੀ Song ਹੈ, ਇਹਦੇ ਵਿੱਚ ਪੰਜਾਬ ਦੇ ਜੋ ਹਾਲਾਤ ਹੈ ਇਹਦੇ ਬਾਰੇ ਪੂਰੀ ਜਿਹੜੀ ਕਹਾਣੀ ਜਿਹੜੀ ਬਿਆਨ ਕੀਤੀ ਗਈ ਹੈ। ਅਤੇ ਵਾਕਈ ਪੰਜਾਬ ਦੇ ਵਿੱਚ ਜਿਹੜਾ ਕਿ ਇਹ ਜਿਹੜਾ ਇਹੋ ਜਿਹਾ ਟਾਈਮ ਚੱਲ ਰਿਹਾ ਅਤੇ ਚਲੋ ਅਸੀਂ ਤਾਂ ਪਰਮਾਤਮਾ ਅੱਗੇ ਇਹੋ ਹੀ ਚਾਹਵਾਂਗੇ ਕਿ ਪੰਜਾਬ ਕੀ ਸਾਰੇ ਹੀ ਜਿਹੜੇ ਸਟੇਟ ਹੈ, ਸਾਰੇ ਹੀ ਸ਼ਹਿਰ ਹੈ, ਉਹ ਸਾਰੇ ਸੁਖੀ ਵਸਣ ਅਤੇ ਆਉਣ ਵਾਲੇ ਜਿਹੜੇ ਆ ਗਾਣੇ ਉਹਨਾਂ ਦੇ ਵਿੱਚ ਕੁਛ ਹੋਰ ਹੀ ਤਰੀਕੇ ਦਾ ਕੁਛ ਹੋਵੇ। ਅਤੇ ਸਰ, ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ ਹੁਣ?
ਬਸ ਇਹੀ ਮੈਸੇਜ ਆ ਮੇਰੇ ਵੱਲੋਂ ਤੇ ਕਿ ਹਰ ਇੱਕ ਨੂੰ ਦੁਬਾਰਾ ਤੋਂ ਇਹੀ ਕਹਿਣਾ ਕਿ ਚੰਗਾ ਲਿਖੋ, ਚੰਗਾ ਗਾਓ ਤੇ ਕਿਸੇ ਨਾਲ ਕੋਈ ਗਲਤ ਵਿਵਹਾਰ ਨਾ ਕਰੋ। ਜੇ ਕੋਈ ਤੁਹਾਡੇ ਵਾਸਤੇ ਮਿਹਨਤ ਕਰਦਾ ਜਾਂ ਆਪਣਾ ਪੈਸਾ ਲਾ ਕੇ ਤੁਹਾਨੂੰ ਬਾਹਰ ਅੰਦਰ ਭੇਜ ਦਿੰਦਾ ਵਾ ਤੇ ਉਹਨੂੰ ਸੁਣ ਲਓ, ਕਮ ਸੇ ਕਮ ਉਹਨਾਂ ਮੈਰਿਜ ਨਹੀਂ ਕਰਾਉਣੀ, ਉਹਨੂੰ ਸੱਦ ਤਾਂ ਲਓ ਆਪਣੇ ਕੋਲ, ਉਹਦੀ ਵੀ ਰੋਟੀ ਚੱਲ ਪਏ। ਕਿਉਂਕਿ ਜਿਹੜੇ ਬੱਚੇ ਫਿਰ ਖੁਦਕੁਸ਼ੀਆਂ ਕਰ ਲੈਂਦੇ, ਮਾਂ ਬਾਪ ਕੋਲ ਕੀ ਰਹਿ ਜਾਂਦਾ? ਜ਼ਮੀਨ ਜਾਇਦਾਦ ਵੀ ਚੱਲ ਜਾਂਦੀ, ਬੱਚਾ ਵੀ ਚੱਲ ਜਾਂਦਾ। ਬਸ ਮੇਰੇ ਇਹੀ ਮੈਸੇਜ ਆ, ਇੱਕ ਨਸ਼ਿਆਂ ਤੋਂ ਬਚ ਕੇ ਰਹੋ।
ਤਾਂ ਹੁਣ ਜਾਂਦੇ ਜਾਂਦੇ ਜਨਤਾ ਨੂੰ ਕੀ ਕਹਿ ਕੇ ਜਾਓਗੇ?
ਗੁਜ਼ਾਰਿਸ਼ ਆ ਕਿ ਨਸ਼ਿਆਂ ਤੋਂ ਬਚੋ, ਬਸ ਮਾਂ ਬਾਪ ਦਾ ਖਿਆਲ ਰੱਖੋ, ਬਸ ਨਸ਼ਿਆਂ ਤੋਂ ਬਚੋ।